ਲੋਕ ਸਭਾ ਹਲਕਾ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਦੇ ਹੱਕ ਦੇ ਵਿੱਚ ਜਥੇਦਾਰ ਮਨਜੀਤ ਸਿੰਘ ਨੰਗਲ ਵੱਲੋਂ ਪਿੰਡ ਜਗਤਪੁਰ ਭੰਟੇਰਾਂ ਵਿਖੇ ਮੀਟਿੰਗ ਰੱਖੀ ਗਈ, ਜੋ ਇੱਕ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਗਈ। ਇਸ ਮੌਕੇ ਹਲਕੇ ਦੇ ਵਿਧਾਇਕ ਬਲਦੇਵ ਸਿੰਘ ਖਹਿਰਾ ਤੇ ਹੋਰ ਵੱਖ-ਵੱਖ ਆਗੂਆਂ ਨੇ ਵਿਰੋਧੀ ਪਾਰਟੀਆਂ ਤੇ ਤਿੱਖੇ ਵਾਰ ਕੀਤੇ ਤੇ ਕਿਹਾ ਕਿ ਮਹਿੰਦਰ ਸਿੰਘ ਕੇਪੀ ਨੂੰ ਵੋਟਾਂ ਪਾ ਕੇ ਪਾਰਲੀਮੈਂਟ ਭੇਜੋ, ਤਾਂ ਜੋ ਹਲਕਾ ਫਿਲੌਰ ਤੇ ਜਲੰਧਰ ਦੇ ਕੰਮ ਵਿਕਾਸਯੋਗ ਕਾਰਜ ਕਰਵਾਏ ਜਾ ਸਕਣ। ਇਸ ਮੌਕੇ ਜਥੇਦਾਰ ਮਾਨ ਸਿੰਘ ਰਸੂਲਪੁਰ ਤੇ ਹੋਰ ਪਾਰਟੀ ਦੇ ਸੀਨੀਅਰ ਆਗੂ ਤੇ ਵਰਕਰ ਭਾਰੀ ਗਿਣਤੀ ਵਿੱਚ ਹਾਜ਼ਰ ਸਨ।
ਚੋਣਾਂ ਦਾ ਮਾਹੌਲ ਹੈ ਤੇ ਫਿਰ ਕੰਮ ਢਿੱਲਾ ਨਾ ਰਹਿ ਜਾਵੇ, ਕਿਉਂਕਿ ਪਹਿਲੀ ਮੀਟਿੰਗ ਹੈ, ਸਮਾਂ ਬੜਾ ਸ਼ਾਰਟ ਹੈ, ਕਿਉਂਕਿ ਅੱਗੇ ਵੀ ਜਾਣਾ ਹੈ। 2 ਕੁ ਮਿੰਟ ਦੇ ਵਿੱਚ ਮੈਂ ਸਮਾਪਤੀ ਕਰ ਦੂੰਗਾ। ਬੇਨਤੀ ਇਹ ਹੈ ਕਿ ਬਜ਼ੁਰਗਾਂ ਨੂੰ ਹੱਥ ਜੋੜ ਕੇ ਕਿ ਅਸੀਂ ਅਕਾਲੀ ਦਲ ਦੇ ਇਤਿਹਾਸ ਬਾਰੇ ਦੱਸੀਏ। ਸਾਡੀ ਸਭ ਤੋਂ ਵੱਡੀ ਸੇਵਾ ਤੇ ਯੋਗਦਾਨ ਇਹੀ ਹੈ ਵੀ ਜੇਕਰ ਅਸੀਂ ਆਪਣੇ ਸਿਧਾਂਤ ਸਾਡੇ ਬਹੁਤ ਜ਼ਰੂਰੀ ਨੇ। ਸ਼੍ਰੋਮਣੀ ਅਕਾਲੀ ਦਲ ਦੀਆਂ ਕੁਰਬਾਨੀਆਂ ਤੁਸੀਂ ਗਿਣਾਉਣੀਆਂ। ਅਸੀਂ ਆਪੋ
ਉੱਥੋਂ ਸ਼ੁਰੂ ਹੋਇਆ ਸੀਗਾ ਜੀ। ਚੌਧਰੀ ਗਿਆਨੀ ਰਾਮ ਸਰੂਪ ਦੇ ਬਹੁਤ ਜ਼ਿਆਦਾ ਹੀ ਸ਼ਰਧਾਲੂ ਸੀਗੇ ਜੀ ਉਹ। ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਦੇ ਨਾਲ ਜੁੜੇ ਰਹੇ ਹਾਂ। ਸਾਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ ਸੀ ਵੀ ਇਹ ਕਾਂਗਰਸੀ ਆ। ਅਸੀਂ ਇਹਨਾਂ ਦੇ ਸੁਭਾਅ ਔਰ ਇਹਨਾਂ ਦੇ ਨੇਕ ਕੰਮਾਂ ਨੂੰ ਜੁੜੇ ਸੀ। ਵੀ ਇਹ ਸ਼੍ਰੋਮਣੀ ਅਕਾਲੀ ਦਲ ਆ, ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਸਰਪੰਚ ਆ। ਅਸੀਂ ਇਹ ਨਹੀਂ ਦੇਖਿਆ ਇੱਥੇ ਬਹੁਜਨ ਸਮਾਜ ਪਾਰਟੀ ਦਲ ਦਾ ਸਰਪੰਚ ਆ। ਅਸੀਂ
ਰਹਿਣੀ ਆ। ਘਰ ਦੇ ਅੰਦਰਾਂ ਦੇ ਵਿੱਚ ਬੈਠਿਆਂ ਨੂੰ, ਜਿਹੜਾ ਘਰ ਦੇ ਅੰਦਰ ਬੈਠੇ ਨੂੰ ਲੁੱਟ ਕੇ ਜਿਹੜਾ ਲੈ ਜਾਂਦੇ ਆ। ਦਾ ਬੜਾ ਦੁੱਖ ਲੱਗਦਾ ਜੇ 13।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਹਿੰਦਰ ਸਿੰਘ ਜੀ ਕੇਪੀ।
ਖਹਿਰਾ ਜੀ, ਸਾਬਕਾ ਇਸ ਹਲਕੇ ਦੇ ਵਿਧਾਇਕ ਔਰ ਸਾਡੇ ਸ਼੍ਰੋਮਣੀ ਅਕਾਲੀ ਦੇ ਨਿਧੜਕ ਨੇਤਾ ਜਥੇਦਾਰ ਸਿੰਘ ਸਾਹਿਬ, ਜਗਤਪੁਰ ਦੇ ਸਾਬਕਾ ਸਰਪੰਚ ਚਾਂਦੀ ਰਾਮ ਜੀ, ਖਾਲਸਾ ਜੀ, ਮੇਰੇ ਹੋਰ ਬਹੁਤ ਸਾਰੇ ਸਤਿਕਾਰਯੋਗ ਸਾਥੀ, ਸਾਡੇ ਸੋਮਪਾਲ ਜੀ ਮਹਿੰਗਰਾ ਸਾਹਿਬ ਤੇ ਇਸ ਨਗਰ ਤੋਂ ਆਏ ਮੇਰੀਆਂ ਬਹੁਤ ਹੀ ਸਤਿਕਾਰਯੋਗ ਮਾਤਾਵਾਂ, ਭੈਣਾਂ ਤੇ ਸਤਿਕਾਰਯੋਗ ਸਾਥੀਓ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਖਹਿਰਾ ਸਾਹਿਬ ਦੀ ਸਰਪ੍ਰਸਤੀ ਥੱਲੇ ਅਸੀਂ 1 ਜੂਨ ਨੂੰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਲਈ ਵੋਟ ਮੰਗਣ ਵਾਸਤੇ ਤੁਹਾਡੇ ਕੋਲ ਹਾਜ਼ਰ ਹੋਏ।
ਕਿਉਂਕਿ ਇਲੈਕਸ਼ਨ ਜਿਹੜੇ ਆ, ਵਿਧਾਨ ਸਭਾ ਦੇ ਹੋਣ, ਪੰਚਾਇਤਾਂ ਦੇ ਹੋਣ, ਸਾਲਾਂ ਦੇ ਵਿੱਚ ਜਿਹੜੀ ਜਿਹੜੀ ਕਾਰਗੁਜ਼ਾਰੀ ਕੀਤੀ ਹੁੰਦੀ ਹੈ, ਉਹਦਾ ਮੁਲਾਂਕਣ ਕਰਕੇ ਤੁਸੀਂ ਜਿਹੜੇ ਆਪਣੇ ਵੋਟ ਦਾ ਇਸਤੇਮਾਲ ਕਰਨਾ, ਕਿਉਂਕਿ ਇਹ ਜਿਹੜਾ ਲੋਕਤੰਤਰ ਹੈ, ਵੋਟ ਦਾ ਹੱਕ ਆ ਜਿਹੜਾ, ਇਹ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਲੰਬੇ ਸਮੇਂ ਦੀ ਜਦੋਜਹਿਦ ਤੋਂ ਬਾਅਦ ਸਾਨੂੰ ਜਿਹੜਾ ਦਿੱਤਾ ਸੀ। ਜਿਸ ਵੇਲੇ ਹਿੰਦੁਸਤਾਨ ਦਾ ਸੰਵਿਧਾਨ ਬਣਨਾ ਸੀ ਤੇ ਸੰਵਿਧਾਨ ਸਭਾ ਦੇ ਵਿੱਚ ਬਹੁਤ ਸਾਰੀਆਂ ਡਿਬੇਟਸ, ਬਹਿਸ ਹੋਈ, ਕਿਉਂਕਿ ਅੰਗਰੇਜ਼ਾਂ ਵੇਲੇ ਵੀ ਵੋਟਾਂ ਪੈਂਦੀਆਂ ਸੀ, ਜਦੋਂ ਅੰਗਰੇਜ਼ ਦਾ ਰਾਜ ਸੀ, ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਜਿਹੜੀ ਹੈ ਇੱਥੋਂ ਨਸ਼ਾ ਜਿਹੜਾ ਬੰਦ ਕਰ ਦਿਆਂਗੇ। ਆ ਤੁਸੀਂ ਦੇਖ ਲਓ, ਮੈਨੂੰ ਲੱਗਦਾ ਜਲੰਧਰ ਦੇ ਵਿੱਚ ਫਿਲੌਰ ਦੇ ਵਿੱਚ ਹੀ।
ਸਿੰਘ ਜੀ, ਸਰਦਾਰ ਮਨਪ੍ਰੀਤ ਸਿੰਘ, ਨਾਲ ਹੀ ਡਾਕਟਰ ਸੰਦੀਪ ਜੀ, ਉਹ ਵੀ ਸਟੇਜ ਤੇ ਆਓ। ਤੇ ਸਰਦਾਰ ਬਲਵਿੰਦਰ ਸਿੰਘ ਜੀ,
ਬੋਲੇ ਸੋ ਨਿਹਾਲ।
ਸਨੀ ਸਿੰਘ ਜੀ ਖਾਲਸਾ, ਖਾਲਸਾ ਜੀ ਅੱਗੇ ਆਓ। ਸਰਦਾਰ ਜਸਪਾਲ ਸਿੰਘ, ਸਰਦਾਰ ਜਸਪਾਲ ਸਿੰਘ। ਇਹ ਸਾਥੀ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਪਣੇ 'ਚ ਸ਼ਾਮਲ ਹੋਏ ਆ। ਸਟੇਜ ਵੱਲੋਂ, ਲੀਡਰ ਸਾਹਿਬਾਨ ਵੱਲੋਂ, ਪਾਰਟੀ ਵੱਲੋਂ ਇਹਨਾਂ ਨੂੰ ਬਹੁਤ ਹੀ ਨਿੱਘਾ ਸਵਾਗਤ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਲੌਰ ਹਲਕੇ ਦਾ ਅੱਜ ਪਹਿਲੀ ਮੀਟਿੰਗ ਅਸੀਂ ਜਗਤਪੁਰ ਦੇ ਵਿੱਚ ਕੀਤੀ ਹੈ ਜੀ, ਔਰ ਬਹੁਤ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ ਜੀ, ਔਰ ਬਹੁਤ ਸਾਰੀਆਂ ਸਮੱਸਿਆਵਾਂ ਵੀ ਜਿਹੜੀਆਂ ਹੈਗੀਆਂ ਉਹ ਲੋਕੀ ਦੱਸ ਰਹੇ ਜੀ। ਇਸ ਕਰਕੇ ਜਦੋਂ ਵੀ ਇਲੈਕਸ਼ਨ ਹੁੰਦੇ ਆ ਜੀ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਜੀ, ਕਈ ਦੁੱਖ ਦਰਦ ਹੁੰਦੇ ਆ ਜਿਹੜੇ ਲੋਕਾਂ ਦੇ, ਉਹ ਸਾਹਮਣੇ ਆਉਂਦੇ ਆ, ਕਿਉਂਕਿ 5 ਸਾਲ ਦੀ ਬੁਨਿਆਦ ਦੇ ਵਿੱਚ ਜਿਹੜੇ ਜਿਹੜੇ ਕੰਮ ਸਰਕਾਰਾਂ ਨੇ ਕੀਤੇ ਹੁੰਦੇ ਆ ਜਾਂ ਵਿਧਾਇਕ ਨੇ ਜਾਂ ਮੈਂਬਰ ਪਾਰਲੀਮੈਂਟ ਨੇ ਕੀਤੇ ਹੁੰਦੇ ਆ, ਉਹ ਆਪਣੇ ਦੱਸਦਾ। ਸੋ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਜਿੰਨੀ ਵਾਰੀ ਪੰਜਾਬ ਦੇ ਵਿੱਚ ਐਮਐਲਏ, ਮਿਨਿਸਟਰ ਜਾਂ ਐਮਪੀ ਰਿਹਾ, ਮੈਂ ਆਪਣੇ ਹਲਕਿਆਂ ਦੀ ਪੂਰੀ ਜਿਹੜੀ ਹੈ ਸਾਰ ਲਈ ਹੈ। ਔਰ ਹੁਣ ਵੀ ਜਿਹੜਾ ਫਿਲੌਰ ਹਲਕਾ ਪਾਰਟ ਆਫ ਜਲੰਧਰ ਪਾਰਲੀਮੈਂਟ, ਔਰ ਇੱਥੇ ਬਹੁਤ ਸਾਰੇ ਜਿਹੜੇ ਕੰਮ ਜਿਹੜੇ ਆ ਹੋਣ ਵਾਲੇ ਆ, ਔਰ ਮੈਂ ਇਲਾਕੇ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜੇ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜਦੇ ਹੋ ਤਾਂ ਤੁਹਾਡੇ ਜਿਹੜੇ ਕੰਮ ਮੈਂ ਪਹਿਲ ਦੇ ਉੱਤੇ ਜ਼ਰੂਰ।
ਸਰਦਾਰ ਮਹਿੰਦਰ ਸਿੰਘ ਕੇਪੀ ਜੀ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਸਰਦਾਰ ਬਲਦੇਵ ਸਿੰਘ ਖਹਿਰਾ ਜੀ, ਐਕਸ ਐਮਐਲਏ ਫਿਲੌਰ ਤੋਂ ਸੋ ਅੱਜ ਦੀ ਇਸ ਮੀਟਿੰਗ ਜਗਤਪੁਰਾ ਪਿੰਡ ਦੇ ਵਿੱਚ ਹੋਈ ਹੈ, ਜਗਤਪੁਰਾ ਪੰਜ ਘੇਰਾ ਦੇ ਵਿੱਚ।
ਜੀ।
ਬਹੁਤ ਸੋਹਣਾ ਸਾਨੂੰ ਭਰਵਾਂ ਹੁੰਗਾਰਾ ਮਿਲਿਆ, ਸੰਗਤ ਆਈ ਹੈ, ਸੰਗਤ ਨੇ ਆਪਣੇ ਸੁਝਾਅ ਵੀ ਦਿੱਤੇ ਨੇ ਤੇ ਥੋੜ੍ਹੇ ਜਿਹੇ ਸੰਗਤ ਨੇ ਆ ਕੇ ਆਪਣੇ ਰੋਸੇ ਵੀ ਜ਼ਾਹਿਰ ਕੀਤੇ ਨੇ ਵੀ ਐਮਪੀ ਸਾਹਿਬ, ਤੁਸੀਂ ਸਾਡੇ ਐਮਪੀ ਸਾਹਿਬ ਆ ਜਾਂਦੇ ਹੋ, ਵੋਟਾਂ ਮੰਗ ਕੇ ਚਲੇ ਜਾਂਦੇ ਹੋ, ਸਾਡੇ ਲਈ ਕਰਦੇ ਕੁਝ ਨਹੀਂ। ਮੈਂ ਮਾਫੀ ਮੰਗਦਾ ਵੀ ਮੈਂ ਉਹਨਾਂ ਐਮਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਜਿਹੜੇ ਇੱਥੇ ਸਾਡੇ ਮੌਜੂਦਾ ਐਮਪੀ ਰਹੇ ਵੀ ਨੇ, ਦੋ ਵਾਰੀ ਐਮਪੀ ਬਣੇ ਨੇ, ਪਰ ਉਹਨਾਂ ਨੇ ਇਸ ਪਿੰਡ ਦੀ, ਇਸ ਮਹੱਲੇ ਦੀ ਅੱਜ ਤੱਕ ਬਿਲਕੁਲ ਕੋਈ ਸਾਰ ਨਹੀਂ ਲਈ। ਅਸੀਂ 2-3 ਦਿਨ ਤੋਂ ਇੱਥੋਂ ਆ ਰਹੇ ਹਾਂ, ਵੋਟਾਂ ਲਈ ਵੀ ਕਹਿ ਰਹੇ ਹਾਂ, ਸੰਗਤ ਕੋ ਆ ਰਹੇ। ਇਸ ਮਹੱਲੇ ਦੇ ਜਿਹੜੇ ਘਰ ਨੇ, ਘਰਾਂ ਦੇ ਮੂਹਰੇ ਗਲੀਆਂ ਨਾਲੀਆਂ, ਉਹ ਸਾਰਾ ਪਾਣੀ ਸੜਕਾਂ ਤੇ ਆ, ਬੇਹੱਦ ਮੱਛਰ ਵਾਲਾ ਏਰੀਆ। ਇੱਕ ਗੱਲ ਮੈਂ ਇਹ ਵੀ ਕਹਿਣਾ ਚਾਹੁੰਦਾ, ਅਸੀਂ ਇਹ ਮੀਟਿੰਗ ਜਿਹੜੀ ਇੱਥੇ ਰੱਖੀ, ਅਸੀਂ ਜਾਣ ਬੁੱਝ ਕੇ ਇੱਥੇ ਰੱਖੀ ਹੈ। ਸਾਨੂੰ ਵੀ ਕਈ ਪੈਲਸ ਮਿਲਦੇ ਸੀ ਰੱਖਣ ਨੂੰ, ਸਾਨੂੰ ਕੋਈ ਵਧੀਆ ਜਗ੍ਹਾ ਵੀ ਮਿਲਦੀ ਸੀ ਰੱਖਣ ਨੂੰ। ਅਸੀਂ ਮੀਟਿੰਗ ਰੱਖਣ ਦਾ ਸਾਡਾ ਮਤਲਬ ਇਹ ਆ ਵੀ ਸਾਡੇ ਐਮਪੀ ਸਾਹਿਬ ਇੱਥੋਂ ਦੀ ਲੰਘਣਗੇ ਤੇ ਅਸੀਂ ਕੱਲ੍ਹ ਨੂੰ ਉਹਨਾਂ ਨੂੰ ਦੱਸ ਸਕੀਏ ਜੀ ਆਪਣੀ ਉਹ ਵਾਲੀ ਮੀਟਿੰਗ ਇੱਥੇ ਆਪਾਂ ਰੱਖੀ ਸੀ, ਅਸੀਂ ਉਸ ਹਲਕੇ ਤੋਂ ਆਏ ਹਾਂ ਜੀ, ਉਸ ਮਹੱਲੇ ਤੋਂ ਆਏ ਹਾਂ, ਆਪਾਂ ਜੇ ਅੱਜ ਜਿੱਤ ਗਏ ਤਾਂ ਉਹਨਾਂ ਦਾ ਕੰਮ ਕਰਨਾ ਜੀ। ਇਹ ਸੰਗਤ ਨੂੰ ਵੀ ਬੇਨਤੀ ਕੀਤੀ ਸੀ, ਅਸੀਂ ਸਿਰਫ ਮੀਟਿੰਗ ਰੱਖਣ ਦਾ ਸਾਡਾ ਤੁਹਾਡੇ ਮਹੱਲੇ ਵਿੱਚ ਇਹੀ ਮੰਤਵ ਆ ਵੀ ਇੱਥੇ ਦੇ ਜਿਹੜੀ ਕਾਰਗੁਜ਼ਾਰੀ ਪੁਰਾਣੇ ਸਮੇਂ 'ਚ ਕੀਤੀ ਗਈ ਆ, ਉਹ ਦਿਖਾ ਦਈਏ ਵੀ ਇੱਥੇ ਕੁਝ ਹੋਇਆ ਹੀ ਨਹੀਂ ਜੀ।
ਕੀ ਅਪੀਲ ਕੀ ਕਰਨਾ ਚਾਹੁੰਦਾ ਲੋਕਾਂ ਨੂੰ ਜੀ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਮਹਿੰਦਰ ਸਿੰਘ ਕੇਪੀ ਨੂੰ ਜਿਤਾਓ ਤੇ ਜਿਹੜੀ ਆਪਣੀ ਦੇਸ਼ ਦੀ ਮਹਾਪੰਚਾਇਤ ਆ, ਲੋਕ ਸਭਾ ਦੇ ਵਿੱਚ ਭੇਜਿਆ ਜਾਵੇ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।